ਆਪਾਂ ਤੇ
12-13 ਸਾਲ ਆਏ ਨੂੰ ਹੋ ਗਏ, ਮਾਸਟਰ ਨੇ ਤੈਨੂੰ ਹੁਣੀ ਦੱਸਿਆ।
12-13 ਸਾਲ ਨਹੀਂ ਹੋਏ।
3 ਮਹੀਨੇ ਹੋਏ ਅੰਕਲ ਦੀਆਂ ਮੈਂ।
ਨਾ ਨਾ, 13 ਸਾਲ ਹੋ ਗਏ ਸਾਡੇ ਕੋਲ ਆਏ ਨੂੰ।
ਨਹੀਂ, ਤੁਹਾਡੇ ਕੋਲ ਆਇਆ ਹੋਵੇਗਾ, ਇੱਥੇ ਆਇਆ।
ਸਾਡੇ ਜਦੋਂ ਅਸੀਂ ਬਰਾਮਦ ਕੀਤਾ, ਹੁਣ ਸਾਡੇ ਵੱਲੋਂ 13 ਸਾਲਾਂ ਦਾ ਇੱਥੇ ਆ।
ਹਾਂ, ਤੁਸੀਂ ਤਾਂ ਮੰਨ ਲੋਗੇ।
ਸਾਡੇ ਉੱਥੇ ਹੀ ਆ ਨਾ ਵੀ ਚਾਹੇ 13 3 ਮਹੀਨੇ ਦਾ ਹੋ ਗਿਆ, ਆਪਣਾ 13 ਦਿਨਾਂ ਦਾ ਹੋ ਗਿਆ, ਸਾਡੇ ਘਰੋਂ 13 ਸਾਲਾਂ ਦਾ ਬੰਦਾ ਨਿਕਲਿਆ।
ਅਸੀਂ ਤਾਂ ਕਹਿਣਾ
ਸਾਡੇ ਘਰੋਂ।
ਠੀਕ ਆ, ਇੱਥੋਂ ਬਰਾਮਦ ਹੋਇਆ ਸਾਡੇ ਕੋਲ ਦਾ, ਸਾਡੇ ਭਾਦਾ ਦਾ 13 ਸਾਲਾਂ ਦਾ ਇੱਥੇ ਹੀ ਆ।
ਸਹੀ ਗੱਲ।
ਪੁੱਤ ਦਾ ਨਾ ਮੈਂ ਜੰਮੂ ਲੈਂਦਾ ਤੇ ਪਿਓਾਂ ਦਾ ਵੀ ਮੈਂ ਪਿਛਲਾ ਜਿਹੜਾ ਫਾਟਕ ਮੈਂ ਉੱਥੋਂ ਲੈਂਦਾ।
ਬਿਆਨ ਤੇ ਇਹਨਾਂ ਦੇ ਬਿਆਨ ਨਹੀਂ ਰਲਦਾ ਤੇ
ਜ਼ਿੰਮੇਵਾਰਾਂ ਸਰਪੰਚ ਨਾ, ਤੁਹਾਨੂੰ ਇਹਨਾਂ ਨੇ ਦੱਸਿਆ ਵੀ ਸਾਡੇ ਕੋਲੇ ਬੰਦਾ ਆ ਗਿਆ।
ਇੱਧਰ ਦਿਖਾ।
ਜਿੱਦਾਂ ਦਾ ਆਇਆ ਤੁਹਾਨੂੰ ਉਦਾਂ ਦਾ ਦੱਸਿਆ ਉਹਨਾਂ ਨੇ।
ਦਿੱਤੀ ਜਾ ਕੇ ਤੂੰ ਥਾਣੇ ਦਿੰਦਾ ਵੀ ਫਲਾਣਿਆਂ
ਭਾਈ ਬੰਦਾ ਆਇਆ ਥਾਣੇ।
ਥਾਣੇ ਰਿਪੋਰਟ ਕੇ ਮੈਨੂੰ ਦੱਸਦਾ, ਕਹਿੰਦੇ ਰੋਟੀ ਬੱਚਾ ਮੁਹਤਾਜ ਆ ਤੇ
ਰੱਬ ਵੀ ਦੇਣੀ ਸੀ ਕਿਤੇ।
ਸਰਪੰਚ ਸਾਹਿਬ, ਉਹ ਇੱਕ ਮਿੰਟ।
ਪੁੱਛਣਾ ਵਾ ਕਿਉਂ ਤੇਰੀ ਮੰਮੀ ਆ?
ਆਦੀ ਯਾਰ, ਉਹ ਗੱਲ ਸਿਆਣੇ ਬੰਦੇ ਝੂਠ ਬੋਲਣੇ।
ਉਹ ਯਾਰ, ਮੈਨੂੰ ਸਰਪੰਚ ਸਾਹਿਬ ਪੁੱਛ ਲੈ ਝੂਠ ਨਹੀਂ ਹੈਗਾ।
ਪੁੱਛ ਲੈ ਮੰਮੀ।
ਜੇ ਇੰਨੀ ਲੁਕਾ ਕਹਿ ਚੁੱਕਾ ਹੁੰਦਾ ਤਾਂ ਇੱਥੇ ਆ ਕਿਵੇਂ ਜਾਂਦਾ?
ਇਹ ਗੱਲ ਦਾ ਪਤਾ ਤਾਂ ਮੇਰਾ ਪਿੰਡ ਘਰ
ਛੱਡ ਕੇ ਆਉਂਦਾ ਸੀ ਉਹ।
ਕਰ ਲਾ ਸਿਆਣੀ ਗੱਲ। ਆ ਜਾਓ। ਇਹ ਇਹਦਾ ਭਰਾ ਸੀ ਉਹ। ਹਾਂ, ਘਰ ਇਹੋ ਹੀ ਆ। ਹਾਂ, ਇੱਥੇ ਤੜਕੇ ਨਾ ਪੱਠੇ ਕੁਤਰਨ ਡਏ ਸੀਗੇ। ਇੱਥੇ 5 ਵਜੇ ਨੂੰ ਪੱਠੇ ਕੁਤਰਨ ਡਏ ਸੀਗੇ ਤੇ ਉੱਥੋਂ ਵਿਚਾਰਾ ਕੱਲਾ ਪੰਡਾ ਭਰ ਭਰ ਕੇ ਲਿਆਉਂਦਾ ਸੀਗਾ ਬੱਚਾ, ਜਿਹੜੇ ਮੇਰੇ ਤੋਂ ਵੀਡੀਓ ਆਈਆਂ। ਠੀਕ ਹੈ, ਤੇ 5 ਵਜੇ ਹਿਸਾਬ ਲਾ ਲਓ ਕਿਹੜਾ ਬੰਦਾ ਦਿਹਾੜੀ ਜਾਂਦਾ। 5 ਵਜੇ ਜਦੋਂ ਅਸੀਂ ਇੱਥੇ ਫੇਰਾ ਮਾਰਿਆ ਸੀ ਨਾ, ਮਤਲਬ ਕਿ ਮਾਰਿਆ ਛਾਪਾ, ਤੇ 5 ਵਜੇ ਨੂੰ ਇੱਥੇ ਮੇਰੇ ਹਿਸਾਬ ਨਾਲ ਅੱਧਾ 10 ਵਜੇ ਡੰਗਰਾਂ ਦੇ ਪੱਠੇ ਕੁਤਰਦੇ ਹੋਣੇ ਉਹਨੇ 5 ਵਜੇ ਨੂੰ। ਤੇ ਜਦੋਂ ਅਸੀਂ ਦੂਰੋਂ ਵੇਖ ਲਿਆ, ਅਸੀਂ ਉਹ ਉੱਥੇ ਵੇਖੇ ਨਾ, 5 ਮਿੰਟ ਖਲੋ ਗਏ ਅਸੀਂ। ਠੀਕ ਹੈ ਜੀ। ਉਹ ਮੈਂ ਆਪਣਾ ਫੋਨ ਜਿਹਾ ਸੈੱਟ ਕਰਨ ਲੱਗ ਪਿਆ। ਸਾਡੇ ਜਾਂਦਿਆਂ ਨੂੰ, ਬਾਅਦ ਵਿੱਚ ਆਉਂਦਿਆਂ ਨੂੰ ਉਹ ਉੱਥੇ ਬਿਠਾ ਕੇ ਚਾਹ ਚੂ ਪਿਉਣ ਡਿਆ ਤੇ ਮੈਂ ਕਿਹਾ ਹੁਣ ਵੀ ਪੱਠੇ ਕਤਰਾ। ਹਾਂ ਹਾਂ ਹਾਂ।
ਬੰਦਾ ਸਾਡਾ ਤੁਹਾਡੇ ਕੋਲ ਸੀਗਾ।
ਆ ਜਾਓ ਮਾਤਾ, ਕਿੱਥੇ ਹੈ ਬੱਚੇ ਦੀ? ਆ ਜਾਓ ਬੋਲੀ, ਆ ਜਾਓ ਮਾਤਾ ਜੀ ਅੰਦਰ। ਹਾਂ ਹਾਂ, ਆ ਜਾਓ ਮਾਤਾ ਜੀ, ਆ ਜਾਓ, ਆ ਜਾਓ ਮਾਤਾ ਜੀ, ਤੁਸੀਂ ਵੀ ਅੱਗੇ ਆਓ। ਵਾਹਿਗੁਰੂ। ਹਜੇ ਅੱਧੇ ਡੰਗਰ ਇਹਨਾਂ ਦੇ ਜੰਮੂ ਗਏ ਆ, ਥੋੜੇ ਦਿਨ ਹੋ ਗਏ ਆ।
ਠੀਕ ਹੈ।
ਠੀਕ ਹੈ ਜੀ। ਹਾਂ।
ਭੈਣੇ ਕਿੱਥੇ ਗਿਆ ਵੀਰ? ਮਾਰਿਓ ਆਵਾਜ਼ ਉਹਨੂੰ।
ਆ ਗਿਆ।
ਹਾਂਜੀ।
ਮੇਰਾ ਬਾਬਾ ਜੀ ਬੈਠ।
ਕਿੱਥੇ ਗਏ?
ਆ ਲਿਆ।
ਅੱਛਾ।
ਹਾਂ, ਉਹ ਭੈਣਾਂ ਦੀ ਨਾ ਲਈ ਵੀਡੀਓ ਵਿੱਚ ਹੈਗਾ, ਬੱਚਿਆਂ ਦੀ ਨਾ ਲਈ।
ਵੱਢ ਪੱਠੇ ਕਹਿੰਦਾ ਨਾ ਛੱਡਣ ਤੇ ਨਹੀਂ ਆਏ, ਫੇਰ ਕਹਿੰਦਾ ਨਾ ਮੈਨੂੰ ਛੱਡਣ ਆ ਗਿਆ।
ਕੋਈ ਗੱਲ ਨਹੀਂ ਪੁੱਤ, ਅੱਜ ਤੇਰੇ ਛੱਡਣ ਨਹੀਂ ਆਏ, ਅੱਜ ਤੇਰਾ ਨਿਆਂ ਕਰਨ ਆਏ ਆ।
ਅੱਜ ਤੇ ਰਿਜ਼ਲਟ ਆ ਤੇਰਾ, ਉਹਦਾ ਤਾਂ ਛੱਡਣ ਆ ਗਿਆ ਕਿਤੇ।
ਘਰ ਹੀ ਤੇਰਾ ਹੀ ਹੈ ਪਹਿਲੇ।
ਹਾਂਜੀ।
ਕਿਆ ਪਹਿਲੇ ਘਰ ਤੇਰਾ ਹੀ ਹੈ।
ਆਹੋ, ਤੇ ਹੋਰ ਕੀ ਆ। ਆਹੋ, ਵੇਲਾ ਘਬਰਾ ਗਿਆ ਜੇ ਨਾ ਬੱਚਾ, ਚੁੱਪ ਹੋ ਗਿਆ ਜੇ। ਹਾਂ। ਓਏ ਪੋਲੀ, ਰਹਿਣਾ ਇੱਥੇ? ਪੋਲੀ ਰਹਿਣਾ ਵਾ? ਵੇਲੋ ਸਕਦੀ ਜਦੋਂ ਇਹਨੂੰ ਪਰਿਵਾਰ ਦੇ ਵਿੱਚ ਲੈ ਕੇ ਗਏ ਸੀਗੇ ਤੇ ਪੂਰਾ ਖੁਸ਼ ਸੀਗਾ, ਤੇ ਹੁਣ ਇਹਨੂੰ ਦੁਬਾਰਾ ਫੇਰ ਅਸੀਂ ਪਿੰਡ ਖਰੋਟਾ ਦੇ ਵਿੱਚ ਲੈ ਕੇ ਆਏ ਅੱਜ ਪਰਿਵਾਰ ਦੇ ਨਾਲ। ਤਾਂ ਅੱਜ ਵੇਖ ਲਓ ਹੁਣ ਉਹ ਬੱਚੇ ਦੇ ਫੇਰ ਹਾਅ ਭਾਵ ਉੱਡ ਗਿਆ ਕਿ ਇਹ ਮੈਂ ਉਸੇ ਘਰੇ ਆ ਗਿਆ ਮੈਂ ਜਿੱਥੇ ਮੇਰੇ ਤੋਂ ਕੰਮ ਕਰਾਇਆ ਜਾਂਦਾ ਸੀਗਾ ਜਾਂ ਜਿੱਥੇ ਮੇਰੇ ਨਾਲ ਕੁੱਟਮਾਰ ਹੁੰਦੀ ਸੀਗੀ। ਹੋਰ ਠੀਕ ਹੈ ਜੀ। ਇਹ ਬਹੁਤ ਵਧੀਆ ਬੰਦੇ ਇੱਥੇ। ਹਾਂਜੀ, ਇਹਨਾਂ ਬਹੁਤ ਵਧੀਆ ਉਦੋਂ ਗੱਲਾਂ ਕੀਤੀਆਂ।
ਪਹਿਲੀ ਗੱਲ ਤਾਂ ਸਰਪੰਚ ਸਾਹਿਬ ਬੇਨਤੀ ਆ, ਸਾਡੇ ਤੋਂ ਮਾਫ ਕਰੋ ਵੀ ਸਾਨੂੰ ਤੁਹਾਡਾ ਨੰਬਰ ਦਾ ਨਹੀਂ ਪਤਾ ਸੀ। ਨਹੀਂ ਅਸੀਂ ਕੱਲ ਵੀ ਤੁਹਾਨੂੰ ਸੰਪਰਕ ਕਰ ਕਰਕੇ ਤੁਹਾਡਾ ਧੰਨਵਾਦ ਅਸੀਂ ਜ਼ਰੂਰੀ ਉਹ ਨੰਬਰ ਤਾਂ ਨਹੀਂ ਸੀ ਨਾ ਬਾਈ, ਉਹਨਾਂ ਕੋਲ ਨੰਬਰ ਸੀਗਾ ਨਹੀਂ, ਤੁਹਾਨੂੰ ਅਸੀਂ ਫੋਨ ਤੇ ਵੀ ਤੁਹਾਡਾ ਧੰਨਵਾਦ ਜ਼ਰੂਰ ਕਰਨਾ ਸੀ ਵੀ ਯਾਰ ਸਾਡੇ ਗਰੀਬ ਦਾ ਆਪਦੇ ਘਰੇ ਪਹੁੰਚਾਤਾ।
ਅਸਲੀ ਕੀ ਹੋਇਆ ਵੀ ਮੇਰੀ ਇਹਨਾਂ ਨਾਲ ਪਰਸੋਂ ਗੱਲ ਹੋਈ ਹੈ ਫੋਨ ਤੇ, ਇਹਨਾਂ ਨੇ ਤੁਸੀਂ ਕਰਾਈ ਨਾ ਗੱਲ, ਤੇ ਉਹ ਕਹਿੰਦੇ ਵੀ ਉਹਦੇ ਪਰਿਵਾਰ ਸਾਨੂੰ ਲੱਭ ਗਏ ਤੇ ਨਾ, ਤੇ ਅਸੀਂ ਉਹਨਾਂ ਨੂੰ ਲੈ ਕੇ ਆ ਰਹੇ ਹਾਂ। ਮੈਂ ਕਿਹਾ ਜਦੋਂ ਮਰਜ਼ੀ ਆਓ।
ਹਾਂਜੀ।
ਆਓ ਇਹਦੀ ਮਾਤਾ ਜੀ, ਇੱਧਰਲਾ ਭਰਾ ਤੇ ਇੱਕ ਇਹਦਾ ਭਰਾ ਇੱਧਰ ਖੜਾ ਆ ਵੀ ਇੱਧਰ ਬੈਠਾ।
ਇੱਧਰ ਬੈਠੇ।
ਆ ਵਾ ਭਰਾ ਇਹਨਾਂ ਦਾ।
ਕਿਹੜਾ ਪਿੰਡ ਕਿਹੜਾ ਸੀ ਇਹਨਾਂ ਦਾ?
ਪਿੱਛੋਂ ਹੀ ਬਣਾ, ਪਿੱਛੋਂ ਹੀ ਘੁਮਾਈ ਨਾ ਜਾ।
ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ।
ਜਮਾ ਫਿਰੋਜ਼ਪੁਰ ਦੇ ਨਾਲ ਹੀ ਹੈ ਜੀ।
ਫਿਰੋਜ਼ਪੁਰ ਤੋਂ 18 ਕਿਲੋਮੀਟਰ ਆ, ਤਲਵੰਡੀ ਭਾਈ ਤੋਂ 12 ਕਿਲੋਮੀਟਰ ਆ, ਫਰੀਦਕੋਟ ਤੋਂ ਇਸ
ਕਹਿੰਦੇ ਨੇ ਉੱਥੇ ਸੰਦਰ ਬੜੇ ਬੰਦੇ ਸੀ ਕਿਸਾਨੀ ਦੇ ਕਿਤੇ ਉੱਧਰ।
ਹਾਂਜੀ ਹਾਂਜੀ, ਤਲਵੰਡੀ ਭਾਈ ਮਸ਼ਹੂਰ ਆ ਸਾਡੇ।
ਸੰਦ ਬਹੁਤ ਬੰਦੇ ਉਧਰ।
ਹਾਂਜੀ।
ਉੱਥੋਂ ਲੈ ਕੇ ਆਉਂਦੇ।
ਫਰੀਦਕੋਟ ਸਾਨੂੰ 25 26 ਕਿਲੋਮੀਟਰ ਪੈਂਦਾ ਜੀ ਸਿੱਧੇ ਵੀ ਅੱਗੇ।
ਲੱਭ ਕੇ ਸਾਨੂੰ ਮੁੰਡਾ ਦਿੱਤਾ
ਤਾਂ ਸਭ ਤੋਂ ਧੰਨਵਾਦ ਇਹ ਨਗਰ ਦੇ ਆ ਬੰਦਿਆਂ ਦੀ, ਬਾਈ ਹੁਣਿਆਂ ਦੀ। ਇਹਦੀ ਮਾਂ ਵੀ ਮਰ, ਪਿਓ ਮਰ ਗਿਆ ਵਿਚਾਰੇ ਦਾ, ਗਰੀਬ ਬੰਦਾ, ਜਿਹੜਾ ਕੋਈ ਨਾ ਕੋਈ ਭਾਂਡਾ।
ਤੇ ਮਾਂ ਵਿਚਾਰੀ ਕੰਮ ਕੁਮ ਕਰਕੇ
ਇਹ ਸਾਰੇ ਘਰਾਂ ਦਾ ਕੰਮ ਧੰਦਾ ਕਰਨਾ।
ਇਹ ਗੱਲ ਨਹੀਂ, ਕਿੱਥੇ ਵਿਚਾਰੇ ਉਹ ਇੱਥੇ।
ਹਾਂ, ਜਿਹੜੀ ਗੱਲ ਮੁਕਾਉਣ ਵਾਲੀ ਸਿਆਣੀ ਗੱਲ, ਸਿਆਣੀ ਗੱਲ ਕਰੋ।
ਉਹ ਨਾ ਇੱਕ ਮਿੰਟ।
ਸਰਪੰਚ ਸਾਹਿਬ, ਆਪਾਂ ਬੈਠੇ ਪੰਚਾਇਤ 'ਚ, ਪੰਚਾਇਤ ਦੀ ਗੱਲ।
ਜਦੋਂ ਇਹਨਾਂ ਦਾ
ਪੰਚਾਇਤੀ ਉਹ
ਗੱਲ ਕਰੋ ਪੰਚਾਇਤ ਦੀ, ਜਿਹੜੀ ਆਪਾਂ ਨੂੰ ਵੀ ਸੋਹਣੀ ਲੱਗੇ।
ਮੈਂ ਕਿਉਂ ਕਿਸੇ ਦੇ ਘਰ ਰਹਿ ਲੈਂਦਾ, ਮੈਂ ਇੰਨਾ ਤੇਜ਼
ਜਿਹੜਾ ਆਪਣੇ ਆਂਢ ਗੁਆਂਢ ਉਹਨਾਂ ਨੂੰ ਵੀ ਤੁਸੀਂ ਵੀ ਅਕਸਰ ਪੜ੍ਹੇ ਲਿਖੇ ਬੰਦੇ ਆ।
ਮੈਂ ਮੰਨਦਾ ਤੇਰੀ ਗੱਲ, ਮੈਂ ਫਿਰ ਇੱਥੇ ਵਿਚਾਰਾ ਉਹਨੂੰ ਕਿੱਥੇ ਜਾਣਾ ਸੀ? ਫਿਰ ਕਿੱਥੇ
ਇਹ ਗੱਲ ਸੁਣ, ਜੇ ਇਹਨੂੰ ਇਹ ਗੱਲ ਦਾ ਪਤਾ ਹੁੰਦਾ ਤੁਹਾਡਾ ਘਰੇ ਵੀ ਕੋਈ ਨਹੀਂ ਹੁੰਦਾ ਤੇ ਤੁਹਾਡੇ ਘਰੇ ਚੋਰੀ ਕਰਕੇ ਲੈਂਦੇ।
ਉਹ ਚਲੋ
ਕੱਖੇ ਵੱਢਣ ਜਾਂ ਭਲਾ ਕਦੀ ਬੈਠਾ ਰਾਤ ਨੂੰ ਨਹੀਂ ਕਰ ਕਰ ਜੋਗਾ ਹੈ ਹੀ ਨਹੀਂ ਬਈ।
ਇਹਨੂੰ ਸੁਣਨੇ ਨੂੰ ਛੱਡ ਕੇ ਚੱਲ ਜਾ।
ਹਾਂ, ਉਹ ਦੱਸਿਆ ਨਹੀਂ ਉਸ ਦਿਨ ਹੀ ਜਦੋਂ ਤੁਸੀਂ ਆਏ ਹੋ, ਕਹਿੰਦੇ ਰਾਤ ਅਸੀਂ ਚੱਲ ਗਏ ਸੀ, ਇਹਦਾ ਇੱਕ ਭਰਾ ਦਾ ਬਿਮਾਰ ਹੈ ਇੱਕ, ਤੇ ਕਹਿੰਦਾ ਅਸੀਂ ਸਾਰੇ ਉੱਥੇ ਚੱਲ ਗਏ ਸੀ, ਇਕੱਲੇ ਛੋਟੇ ਛੋਟੇ ਨਿਆਣੇ।
ਨਹੀਂ ਨਹੀਂ, ਕਰਦਾ ਜ਼ਰੂਰ ਆ, ਦਿਲ ਇਹਦਾ ਥੋੜਾ ਹਾਂ, ਦਿਲ ਥੋੜਾ ਇਹਦਾ। ਮੈਂ ਇਹਨੂੰ ਘੂਰਦਾ ਰਿਹਾ, ਮੇਰੇ ਨਾਲ ਇਹਨੇ ਬਹੁਤ ਟਾਈਮ ਲਾ। ਹੁਣ ਇਹਦਾ ਭਰਾ ਉਹ ਜਿਹੜਾ ਆਪਣਾ ਲੈ ਕੇ ਵੇਖ ਲਓ ਜਾ ਕੇ, ਇਹਦਾ ਭਰਾ ਹੁਣ ਵੀ ਮੇਰਾ ਕੰਮ ਕਰਦਾ। ਇਹ ਕੋਈ ਇਨਸਾਨੀ ਗੱਲ ਹੈ ਨਾ।
ਸਾਡਾ ਹੀ ਬੱਚਾ ਕਿਤੇ ਫਸ ਜੇ ਤੇ
ਜੇ ਆਪਣਾ ਹੋਏ ਹੋਵੇ, ਗੱਲ ਸੁਣੋ, ਜੇ ਭਾਣਾ ਆਪਣੇ ਨਾਲ ਵਾਪਰਦਾ ਫਿਰ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਆ? ਫਿਰ ਅਗਲਾ ਕਹਿੰਦਾ ਯਾਰ ਤੇਰਾ ਤਾਂ ਮੁੰਡਾ ਕਮਲਾ ਸੀ।
ਬਾਬੇ 2 ਮਿੰਟ ਚੁੱਪ ਕਰ ਜਾਓ, ਗੱਲ ਕਰ ਲੈਣ ਦਿਓ, ਆਵਾਜ਼ ਆਏਗੀ।
ਆਪੇ ਕਮਲਾ ਹੋ ਗਿਆ।
ਇੱਥੇ ਸਹਿਮ ਕਿਉਂ ਗਿਆ ਇਹ?
ਜਿਹੜਾ ਬੰਦੇ ਡਿਊਟੀ ਕਰਦੇ
ਨਾ ਵੀ ਤਾਂ ਆਪੇ ਕਮਲਾ ਹੋ ਗਿਆ ਵੀ ਜੇ ਆਪਾਂ ਇੰਨੇ ਬੰਦੇ ਤਾਂ ਬਈ ਨੇ ਵੇਖੇ ਹੀ ਨਹੀਂ 14 ਸਾਲਾਂ ਦੇ ਵਿੱਚ ਇੰਨੇ ਬੰਦੇ ਨਹੀਂ ਵੇਖੇ ਨੇ ਵੀ ਜਿਵੇਂ ਆਪਾਂ ਇਹਦੇ ਚਾਰ
ਬੋਲੇ ਉੱਥੇ ਉੱਥੇ ਕਿ ਚੱਲਣਾ, ਉੱਥੇ ਪਿੱਛੇ ਜਾਓ। ਬਸ ਠੀਕ ਆ।
ਇਹਦੇ ਮਨ ਤੇ ਉਹੀ ਬੋਝ ਪੈ ਗਿਆ ਨਾ ਯਾਰ ਗੱਲ ਐ ਨਹੀਂ ਹੈ।
ਜੇ ਪੱਠੇ ਨਾ ਵੱਡੇ ਤਾਂ ਵੀ ਦਬਕਾ ਮਾਰਨਾ, ਜੇ ਪਸ਼ੂ ਨਾ ਖੋਲੇ ਗਵਾਹ ਨਾ।
ਵੀਰੇ ਤੂੰ ਕਹਿੰਦਾ ਵੀ ਉਹ ਤੂੰ ਪਛਾਣ ਵੀ ਉਹ ਤੇਰੀ ਮਾਂ ਕਿ ਨਹੀਂ, ਉਹ ਤੈਨੂੰ ਕਿੱਦਾਂ ਭੂਬਾ ਮਾਰ ਮਾਰ।
ਆ ਜਾ ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ।
ਨਹੀਂ ਤਾਂ ਤੈਨੂੰ ਇਹਦੇ ਘਰ ਦੀ ਫੋਟੋ ਦੇ ਪਿਓ ਦੀ ਮਾਂ ਦੀ ਲਿਆ ਦਿੰਦੇ ਆ, ਇਹਦੀਆਂ ਫੋਟੋ ਤੁਹਾਨੂੰ ਲਿਆ ਦਿੰਦੇ ਬਈ ਉਹ
ਸਾਹਿਬ ਜੀ ਕਿਆ ਗੱਲ ਕਰ।
ਪਿੰਡ ਦਾ ਨਾਂ ਦੱਸ ਦਿੱਤਾ ਵਾ, ਪਿੰਡ ਅਖਰੋਟਾ, ਉਹ ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ। ਪਿੰਡ ਦਾ ਤੁਹਾਨੂੰ ਨਾਂ ਦੱਸ ਦਿੱਤਾ ਵਾ, ਤੁਸੀਂ ਆਪਦੇ ਵੱਲੋਂ ਜਾ ਕੇ ਇਨਕੁਆਇਰੀ ਕਰ ਸਕਦੇ।
ਹਾਂ, ਜਦੋਂ ਮਰਜ਼ੀ ਆੜੋ, ਜੀ ਆਇਆਂ ਨੂੰ।
ਠੀਕ ਹੈ ਜੀ।
ਹਜ਼ਾਰ ਬੰਦਾ ਲੈ ਆਇਆ।
ਬਾਕੀ ਮੈਂ ਵੀਡੀਓ ਵੀ ਬਣਾ ਕੇ ਪਾਈ ਇਹਨਾਂ ਦੀ।
ਇਸ ਤੋਂ ਵੱਡੀ ਗੱਲ ਨਹੀਂ ਵੀ ਤੁਹਾਨੂੰ ਆਇਆਂ ਨੂੰ
ਇਸ ਤੋਂ ਕੀ ਇਨਕੁਆਇਰੀ ਕਰਨੀ ਆ? ਸਰਪੰਚ ਸਾਹਿਬ ਆਏ ਦੇ ਆ, ਸਾਰੇ ਪਿੰਡ ਦੇ ਨਾਲ ਆਇਆ, ਮਾਤਾ ਉਹਦੀ ਨਾਲ ਆਈ ਆ। ਇਸ ਤੋਂ ਬਾਅਦ ਕੀ ਇਨਕੁਆਇਰੀ ਹੁੰਦੀ ਹੈ? ਫਿਰ ਸਰਪੰਚ ਨਾ ਕਹੀਏ ਵੀ ਤੇਰੀ ਮਾਂ। ਨਹੀਂ, ਜਦੋਂ ਮੈਂ ਵੈਸੇ ਪੁੱਛ ਰਿਹਾ ਨੂੰ, ਵੈਸੇ ਪੁੱਛ ਰਿਹਾ
ਜੇ ਆਪਾਂ ਕਹਿੰਦੇ
ਹਾਂ ਦੇਖ, ਰਹੀ ਗੱਲ ਇਨਕੁਆਰੀ ਦੀ, ਉਹ ਸੰਤੁਸ਼ਟੀ ਤੁਸੀਂ ਕਰਨੀ, ਆਪਾਂ ਉਹ ਆਪਾਂ ਨਹੀਂ ਬੋਲਦੇ।
ਤੁਸੀਂ ਕਰ ਲਓ। ਤੁਸੀਂ ਆਪਣਾ ਸਾਰਾ ਪਿੰਡ ਲੈ ਆਏ ਜੋ ਤੁਹਾਨੂੰ ਅਸੀਂ ਇਹਦਾ ਘਰ ਦਾ
ਪੰਚਾਇਤ ਕਰੇ ਤੇ ਜਿਹਨਾਂ ਨੇ ਰੱਖਦਾ ਉਹ ਕਰੇ, ਉਹਦੇ ਚ ਅਸੀਂ ਨਹੀਂ ਬੋਲਦੇ, ਪਰ ਜਿਹੜੀ ਗੱਲ ਸਿਆਣੀ ਉਹ ਸਿਆਣੀ ਕਰੀਏ।
ਤੇ ਇਹ ਵੀ ਸਰਪੰਚ ਗੱਲ ਮੁਕਾਓ, ਜੇ ਤੁਸੀਂ ਆਏ ਜੇ ਭਰਾ ਤੁਹਾਡਾ ਮੁੰਡਾ ਲੱਭਾ ਆ।
40 ਸਾਲ ਦੀ ਬਾਈ 40 ਸਾਲ ਦੀ ਉਮਰ ਆ ਇਹਦੀ, ਤੂੰ ਵੇਖਣ ਨੂੰ
ਕਮਜ਼ੋਰ ਬਹੁਤ ਹੋਇਆ। 35 ਸਾਲ ਤੇ ਮੇਰੀ ਹੋਈ ਪਈ ਆ।
ਕਿੰਨੀ ਉਮਰ ਹੋ ਗਈ?
ਹੈ ਇਹ 35 ਸਾਲ ਤੋਂ ਉੱਤੇ ਆ।
ਅੱਛਾ।
ਜਿਹੜਾ ਕਹਿੰਦਾ ਇਹਨੂੰ ਟੱਟੀ ਕਰਨੇ ਦੀ ਜਾਂਚ ਨਹੀਂ, ਇਹਦਾ ਟੱਟੀ ਇਹ ਤੋਂ ਅੰਦਰ ਰਿਹਾ।
ਉਹ ਸਰਪੰਚਾਂ ਦਾ ਛੋਟਾ ਭਰਾ ਹੀ ਉਹ ਮੁੰਡਾ ਬੈਠਾ ਉੱਪਰ, ਉਹ ਛੋਟਾ ਭਰਾ ਹੀ ਇਹਦਾ ਇੱਧਰ ਮੁੰਡਾ।
ਕਰ ਲੈਣ ਗੱਲ।
ਇਹ ਉਧਰ ਵੀ ਬੇੜਾ ਕਰ ਕੀਤਾ ਇਹਦੇ ਨਾਲ, ਅੱਜ ਵੀ ਕਰ ਦੇਣਾ।
ਜੇ ਵੋਟਾਂ ਦਾ ਚੱਕਰ ਆ ਸਿੱਧਾ
ਇਹ ਮਾਂ ਹੀ ਹੈ ਨਾ, ਪੂਰਾ ਪਿੰਡ ਹੀ ਆ।
ਸਾਨੂੰ ਇਹ ਵੀ ਚੰਗੇ ਆ ਸਾਡੇ ਇੱਥੇ ਰਹਿਣ ਵਾਲੇ
ਘਰ ਲੈ ਕੇ
ਯਾਰ ਵੇਖੀ ਦੇ ਵੀਡੀਓ
ਇਹ ਗੱਲ ਹੀ ਕਹੀ ਨਾ, ਟੱਟੀ ਨਹੀਂ ਕਰਨੇ ਦੀ, ਉਹ ਕਰਨੇ ਦੀ।
ਚੱਲ
ਉਹ ਮੈਨੂੰ ਤਾਂ ਇਹਨਾਂ ਨੇ ਦੱਸਿਆ ਵਾ।
ਟੱਟੀ ਦਾ ਕਰਨਾ ਪੱਠੇ ਕਿਵੇਂ ਵੱਢਣੇ ਹੁੰਦੇ ਨੂੰ?
ਭਾਜੀ ਇਹਨਾਂ ਨੇ ਦੱਸਿਆ ਵਾ।
ਨਹੀਂ ਸਰਪੰਚ ਸਾਹਿਬ ਇਹਨੂੰ ਟੱਟੀ ਨਹੀਂ ਕਰਨੀ, ਪੱਠੇ ਵੱਢ ਕਿਵੇਂ ਲੈਂਦਾ ਕੁਦਰਤ ਦਾ?
ਮੈਨੂੰ ਥੋੜੀ ਪਤਾ। ਇਹੀ ਦੱਸ ਰਹੇ। ਉਹ ਯਾਰ 6 ਮਹੀਨੇ ਤੋਂ ਜਾਣਦਾ ਨਾ ਜਦੋਂ ਮੈਂ ਆਉਂਦਾ
ਕਿਉਂ ਖਾਲਸਾ?
ਇੱਕ ਮਿੰਟ, ਜੇ ਇਹਨੂੰ ਆਪਾਂ ਨੇ ਟੱਟੀ ਨਹੀਂ ਆਉਂਦੀ, ਪੱਠੇ ਕਿਵੇਂ ਵੱਢਦਾ?
ਪੱਠੇ ਗਿਆ।
ਹੱਥ ਕਿਉਂ ਨਾ ਦੇ ਲੈ ਮਸ਼ੀਨ 'ਚ ਤੇ ਪਸ਼ੂਆਂ ਨੂੰ ਕਿਵੇਂ ਪਾਉਂਦਾ?
ਮੈਂ ਕਿਹਾ ਵੀ ਮੈਨੂੰ ਇਹਨਾਂ ਨੇ ਦੱਸਿਆ।
ਟੱਟੀ ਨਹੀਂ ਆਉਂਦੀ ਤੇ।
ਇਹਨਾਂ ਨੇ ਦੱਸਿਆ ਨਾ।
ਇਹ ਗੱਲ ਨਹੀਂ ਹੁੰਦੀ।
ਜ਼ਿੰਮੇਵਾਰਾਂ ਸਰਪੰਚ ਨਾ, ਤੁਹਾਨੂੰ ਇਹਨਾਂ ਨੇ ਦੱਸਿਆ ਵੀ ਸਾਡੇ ਕੋਲੇ ਬੰਦਾ ਆ ਗਿਆ।
ਇੱਧਰ ਦਿਖਾ।
ਜਿੱਦਾਂ ਦਾ ਆਇਆ ਤੁਹਾਨੂੰ ਉਦਾਂ ਦਾ ਦੱਸਿਆ ਉਹਨਾਂ ਨੇ।
ਦਿੱਤੀ ਜਾ ਕੇ ਤੂੰ ਥਾਣੇ ਦਿੰਦਾ ਵੀ ਫਲਾਣਿਆ
ਭਾਈ ਬੰਦਾ ਆਇਆ ਥਾਣੇ।
ਥਾਣੇ ਰਿਪੋਰਟ ਕੇ ਮੈਨੂੰ ਦੱਸਦਾ, ਕਹਿੰਦੇ ਰੋਟੀ ਬੱਚਾ ਮੁਹਤਾਜ ਆ ਤੇ
ਰੱਖ ਵੀ ਦੇਣੀ ਸੀ ਕਿਤੇ।
ਸਰਪੰਚ ਸਾਹਿਬ, ਉਹ ਇੱਕ ਮਿੰਟ ਬਾਈ, ਇੱਕ ਮਿੰਟ, ਇਹ ਸਾਰੇ ਖੜੇ ਹੋ, ਇੱਕ ਮਿੰਟ ਖੜ ਜਾ ਤੈਨੂੰ।
ਠੀਕ ਹੈ, ਚੁੱਪ ਕਰ ਜਾਓ, ਸਾਰੇ ਭਰਾ ਚੁੱਪ ਕਰ ਜਾਓ।
ਇੱਕ ਮਿੰਟ ਯਾਰ, ਇੱਕ ਹੀ ਗੱਲ ਕਰਨਾ, ਦੂਜੀ ਗੱਲ ਨਹੀਂ ਕਰਦੀ। ਬਾਈ ਚਾਂਸ ਇਹਨਾਂ ਦਾ ਸਰੀਕਾ ਹੁੰਦਾ ਪਿੰਡ 'ਚ, ਇਹ ਮੁੰਡਾ ਇਹਨਾਂ ਦੇ ਘਰੇ ਮਰ ਜਾਂਦਾ, ਤੈਨੂੰ ਇਹਨੇ ਤਲਾਹ ਨਹੀਂ ਦਿੱਤੀ ਆ ਜਾਂ ਨਹੀਂ ਦਿੱਤੀ? ਤੂੰ ਤਲਾਹ ਦਿੱਤੀ ਹੁੰਦੀ, ਇਹ ਤਾਂ ਕਹਿੰਦੇ ਬਈ ਮੇਰੇ ਕੋਲ ਤਲਾਹ ਆਈ ਆ, ਬੰਦਾ ਭਲਾ ਮਨਸਾ। ਜਿਹਦੇ ਘਰੇ ਬੰਦਾ ਹਵੀ ਨਵੀ ਨਾ ਮਰ ਜਾਂਦਾ, ਇਹ ਕੋਈ ਦੂਜੀ ਪਾਰਟੀ ਆਣ ਕੇ ਬੰਦੇ ਨੂੰ ਚੱਕ ਲੈਂਦੀ ਤੇ ਇਹਨਾਂ ਦੇ ਕਤਲ ਦਾ ਜ਼ਿੰਮੇ ਪੈ ਜਾਂਦਾ। ਉਹ ਕਤਲ ਦਾ ਜ਼ਿੰਮੇਵਾਰ ਕਿਹੜਾ ਘਰ ਬਣਦਾ ਏ? ਤੂੰ ਬਣਨਾ ਏ ਕਿ ਇਹਨਾਂ ਨੇ ਬਣਨਾ ਸੀ? ਚੱਲ ਅਸੀਂ ਵੀ ਪਾਸੇ ਰਹਿ ਗਏ, ਬਾਈ ਹੁਣੀ ਪਾਸੇ ਰਹਿ ਗਏ। ਪਿੰਡ ਦੇ ਵਿੱਚੋਂ ਦੂਜਾ ਤੀਜਾ ਬੰਦਾ ਵੀ ਉਂਗਲ ਖੜੀ ਕਰਦਾ ਵੀ ਫਲਾਣੇ ਘਰੇ ਯਾਰ ਬੰਦਾ ਮਰ ਗਿਆ। ਜੋ ਬੰਦਾ ਚੱਕਦੇ, ਤੁਸੀਂ ਕਿਹਦਾ ਨਾਂ ਲੈਂਦੇ ਵੀ ਇਹ ਕਿੱਥੋਂ ਆ? ਵੀ ਮੈਂ ਜੀ ਆ ਤਲਾਹ ਦਿੱਤੀ ਥਾਣੇ, ਮੈਂ ਇਹਨੂੰ 17 ਸਾਲ ਹੋ ਗਏ, ਜਾ ਕੇ ਵੀਰੋ ਮੇਰੀਆਂ ਕਿੰਨੀਆਂ ਦਰਖਾਸਤਾਂ ਦਿੱਤੀਆਂ ਥਾਣੇ ਘੱਲ ਖੁਰਦ ਦੇ ਵਿੱਚ, ਕਿੰਨੇ ਬੰਦਿਆਂ ਦੀਆਂ ਚੱਕ ਕੇ ਫੋਟੋ ਲਵਾਈਆਂ ਵੀ ਫਲਾਣੇ ਥਾਂ ਦਾ ਫਲਾਨਾ ਬੰਦਾ ਬਾਈ ਇਹ।
ਇਹ ਗੁੰਮ ਹੋ
ਇਹ ਚਾਚਾ ਸਾਬਕਾ ਮੈਂਬਰ ਆ, ਇਹ ਮੌਜੂਦਾ ਮੈਂਬਰ ਆ, ਠੀਕ ਹੈ ਨਾ? ਜਿਹੜੀ ਭਰਪੇ ਦੀ ਗੱਲ ਆ, ਉਹ ਭਰਪੇ ਦੀ ਹੁੰਦੀ ਆ, ਜਿਹੜੀ ਧੱਕੇ ਦੀ ਗੱਲ ਆ ਉਹ ਧੱਕੇ।
ਤੈਨੂੰ ਸੂਚਿਤ ਕੀਤਾ ਤੂੰ।
ਕੱਲ ਕੀਤੀ, ਕੱਲ ਕੀਤੀ ਆਪਾਂ ਗੱਲ।
ਕੱਲ ਹੀ ਤੋਂ ਮਗਰੋਂ।
ਸ਼ਾਇਦ।
ਕੱਲ ਇੱਕ ਮੌਕੇ ਤੁਸੀਂ ਪਿੰਡ ਦੇ ਮਗਰੋਂ ਗਏ ਆ।
ਇਸ ਤਰ੍ਹਾਂ ਆ।
ਕੱਲ ਹੀ ਤੋਂ ਮਗਰੋਂ ਗਏ 2 ਵਜੇ।
ਇਹਨਾਂ ਵੀ ਕਿਹਾ ਵੀ ਉਹ ਜਿਹੜੇ ਪੈਸੇ ਨੇ, ਉਹ ਜਿਹੜੇ ਉਹ ਸਰਪੰਚ ਸਾਹਿਬ ਕੋ ਅਸੀਂ ਲੈਣੇ ਨੇ ਤੇ ਅਸੀਂ ਆਣਾ ਆ, ਮੁੰਡੇ ਦਾ ਉਹਦਾ ਵਾਰਸ ਲੱਭ ਗਿਆ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਸਰਪੰਚ ਪੈਸੇ ਨਾ ਦਊਗਾ ਤੁਹਾਨੂੰ, ਫਿਰ ਵੀ ਮੈਂ ਦੇਣੇ।
ਹਾਂਜੀ, ਕਿਆ?
ਸੀ?
ਕਿਆ ਜੀ, ਕਿਆ?
ਜਦੋਂ ਅਸੀਂ ਚਾਰ ਬੰਦਿਆਂ 'ਚ ਬਹਿ ਕੇ ਤੁਸੀਂ ਟੁੱਕ ਟੁੱਕ ਗਏ ਵੀ ਇਹਦਾ 50,000 ਰੁਪਏ ਤੁਹਾਨੂੰ।
ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਨੇ ਕਿਹਾ ਸੀਗਾ ਕਿ ਬੱਚਾ ਅਸੀਂ ਮਤਲਬ ਕਿ ਪਿਛਲੇ ਸਾਲ ਕੁ ਤੋਂ ਰੱਖਿਆ ਵਾ, ਕਿਹਾ ਸੀ ਨਾ ਇਹਨਾਂ? ਪਰ ਇਹਨਾਂ ਦਾ ਬੱਚਾ, ਭਾਜੀ ਮੇਰੀ ਗੱਲ ਸੁਣੋ, ਇਹਨਾਂ ਨੇ ਕਿਹਾ ਸੀ ਸਾਲ ਇੱਕ ਤੋਂ ਰੱਖਿਆ, ਪਰ ਇਹ ਬੱਚਾ ਜਦੋਂ ਪਤਾ ਲੱਗਾ, ਇਨਕੁਆਰੀ ਹੋਈ, ਤੇ ਇਹ ਤੇ 13 ਸਾਲ ਤੋਂ ਘਰੋਂ ਗਿਆ ਵਾ।
ਮੇਰੀ ਗੱਲ ਸੁਣੋ ਤੁਸੀਂ।
ਇਹ ਸਾਨੂੰ ਥੋੜੀ ਪਤਾ ਵੀ 13 ਸਾਲ ਹੋ ਗਏ ਘਰੋਂ ਗਏ ਨੂੰ।
ਮੇਰੀ ਗੱਲ ਸੁਣੋ ਤੁਸੀਂ, ਮੈਂ ਕਹਿਣ ਦਾ ਵੀ ਮੈਂ ਸਭ ਕੁਝ ਝੂਠ ਬੋਲ ਰਿਹਾ।
ਹਾਂਜੀ।
ਜੋ ਮੈਂ ਬੋਲ ਰਿਹਾ ਸਭ ਕੁਝ ਝੂਠ।
ਨਹੀਂ, ਉਹ ਨਹੀਂ ਮੈਂ ਗੱਲ
ਮੈਂ ਵੈਸੇ ਦੱਸ ਰਿਹਾ ਤੁਹਾਨੂੰ, ਇਹ ਭਾਈ ਸਾਹਿਬ ਵੀ ਨਾਲ ਹੀ ਤੁਸੀਂ।
ਹਾਂ, ਨਾਲ ਸੀ, ਨਾਲ ਸੀ।
ਇਹਨਾਂ ਚ ਵੀ ਤੁਸੀਂ ਵੀ ਨਾਲ।
ਇਹ ਨਾਲ ਸੀਗੇ।
ਇਹਨਾਂ ਬੰਦਿਆਂ 'ਚ ਬਿਠਾ ਕੇ ਤੁਸੀਂ ਇਹ ਜੀ ਇੱਕ ਲਿਖ ਦਿੱਤਾ ਜੀ ਐਫੀਡੇਵਿਟ ਜੀ, ਸਰਪੰਚ ਕੋਲ ਲਿਖਾ ਲਿਆ ਜੀ, ਤਸਦੀਕ ਕੀਤਾ ਜਾਂਦਾ ਵੀ ਮੈਂ ਫਲਾਣੇ ਬੰਦੇ ਦਾ 50,000 ਰੁਪਏ ਰੱਖ ਲਿਆ।
ਹਾਂਜੀ।
ਜਦੋਂ ਇਹਦੇ ਵਾਰਸ ਆ ਜਾਣਗੇ, ਚਾਹੇ ਇੱਕ ਸ਼ਬਦ ਤੁਸੀਂ ਹੋਰ ਕਿਹਾ ਸੀ ਸਾਨੂੰ ਇੱਥੇ ਵੀ ਜੇ ਇਹਦੇ ਵਾਰਸ ਨਹੀਂ ਆਣਗੇ ਤਾਂ ਇਹਦਾ ਆਧਾਰ ਕਾਰਡ ਬਣਾ ਕੇ ਜੇ ਨਾ ਤੇ ਪੈਸੇ ਅਸੀਂ ਉਹਦੇ ਅਕਾਊਂਟ ਦੇ ਵਿੱਚ ਸ਼ਿਫਟ ਕਰਾ ਦਿਆਂਗੇ।
ਇਹਦਾ account ਖੋਲ੍ਹਿਆ ਜਾਊਗਾ। ਹਾਂਜੀ।
ਇਹੋ ਗੱਲ ਹੋਈ?
ਹਾਂਜੀ।
ਅੱਛਾ, ਹੁਣ ਮੈਂ ਮੰਨਣਾ ਇੰਨੇ ਬੰਦੇ ਬੈਠੇ ਹੋਏ, ਕਹਿੰਦੇ ਜਿਹੜੀ ਸਾਰੇ ਲੋਕਾਂ 'ਚ ਗੱਲ ਕਰਨੀ ਨਾ, ਉਹ ਕੋਈ ਬੰਦਾ ਕਰਦਾ ਨਹੀਂ, ਤੇ ਉਧਰੋਂ ਕਿਸੇ ਨੇ ਉਧਰ ਮੂੰਹ 'ਚ ਗੱਲ ਕਰਨੀ, ਉਧਰ ਗੱਲ ਕਰਨੀ।
ਹਾਂਜੀ।
ਅੱਜ ਅਸੀਂ ਉਹ ਬੱਚਾ ਵਾਕਈ ਉਹਨਾਂ ਦਾ 13 ਸਾਲ ਤੋਂ ਘਰੋਂ ਗਿਆ ਵਾ।
ਹਾਂਜੀ।
ਹੁਣ ਬਾਈ ਚਾਂਸ ਉਸ ਬੰਦੇ ਨੇ ਤੇ ਤੁਸੀਂ ਕਹਿਣਾ ਵੀ ਅਸੀਂ 4 ਮਹੀਨੇ ਰੱਖਿਆ, ਚਾਹੇ 6 ਮਹੀਨੇ ਰੱਖਿਆ, ਚਾਹੇ ਸਾਲ ਰੱਖਿਆ।
ਕਿੱਦਾਂ ਕਿੱਦਾਂ? ਹਾਂਜੀ।
ਮਤਲਬ ਉਹਨਾਂ ਨੇ ਸਾਨੂੰ ਇਹੋ ਹੀ ਜੋ ਤੁਸੀਂ 50,000 ਰੁਪਏ ਬਣਾਇਆ, ਤੁਹਾਡੀ ਸਹਿਮਤੀ ਨਾਲ 50,000 ਬਣਿਆ?
ਸਹਿਮਤੀ ਨਾਲ ਬਣਿਆ।
ਕਿ ਜਾਂ
ਪਰ ਇਹਨਾਂ ਦਾ ਮੇਰੀ ਗੱਲ ਸੁਣੋ, ਮੈਂ ਇਹਨਾਂ ਦੀ ਗੱਲ ਤੇ ਵਿਸ਼ਵਾਸ ਕੀਤਾ ਸੀ ਕਿ ਵਾਕਿਆ ਹੀ ਇਹ ਸਾਲ ਇੱਕ ਤੋਂ ਹੀ ਗੁੰਮ ਹੋਇਆ ਵਾ, ਮੰਨ ਕੇ ਚੱਲੋ ਵੀ ਸਾਲ ਇੱਕ ਹੋ ਗਿਆ ਇਹਨਾਂ ਕੋਲ ਆਏ ਨੂੰ। ਪਰ ਜਦੋਂ ਕੋਲ ਆਪਣੇ ਕੋਲ ਸਬੂਤ ਆ ਗਿਆ ਵਾ ਕਿ ਹੁਣ ਇਹ 13 ਸਾਲ ਤੋਂ ਗੁੰਮ ਹੋਇਆ।
ਗੱਲ ਤੁਸੀਂ ਵੀ ਉਹ ਐਡਾ ਚੈਨਲ।
ਠੀਕ ਹੈ ਜੀ। ਮੇਰੀ ਗੱਲ ਸੁਣੋ, ਜੇ ਇਹ ਝੂਠ ਮਾਰ ਸਕਦੇ ਆ, ਨਹੀਂ ਨਹੀਂ, ਮੇਰੀ ਗੱਲ ਸੁਣੋ, ਜੇ ਇਹ ਝੂਠ ਮਾਰ ਸਕਦੇ ਆ ਵੀ ਵੀਰ ਜੀ 13 ਸਾਲ ਦੀ ਬਜਾਏ 1 ਸਾਲ ਦੱਸ ਸਕਦੇ ਆ ਕਿ ਮੈਂ 50,000 ਤੋਂ, ਮੈਂ ਨਹੀਂ ਕਹਿ ਸਕਦਾ ਕਿ ਬਈ 50,000 ਤੇ ਫਿਰ ਕੁਝ ਨਹੀਂ ਆ, ਫਿਰ ਤੇ ਕਾਰਵਾਈ ਕਰਾਓ ਇਹਨਾਂ ਤੇ।
ਲੱਖ ਵੀ ਕੁਛ ਨਹੀਂ।
ਹਾਂਜੀ।
50।
ਆਹੋ, ਮੈਂ ਤੇ ਇੱਕ ਸਾਲ ਦੇ ਹਿਸਾਬ ਨਾਲ ਲਿਆ ਨਾ, ਮੈਂ ਭਾਜੀ ਇੱਕ ਸਾਲ ਦੇ ਹਿਸਾਬ ਨਾਲ ਲਿਆ ਵਾ।
50,000 ਦੀ ਗੱਲ ਛੱਡੋ, ਉਸ ਤਰ੍ਹਾਂ ਦੀ ਗੱਲ ਕਰੀਏ ਤਾਂ 50।
ਮੈਂ 50, ਮੈਂ ਇੱਕ ਸਾਲ ਦੇ ਹਿਸਾਬ ਨਾਲ ਲਿਆ ਵਾ 50,000, ਉਹ ਵੀ ਥੋੜਾ ਸੀਗਾ।
ਨਹੀਂ, 6 ਮਹੀਨੇ ਹਿਸਾਬ ਨਾਲ ਲਿਖਿਆ।
6 ਮਹੀਨੇ।
ਹਾਂ ਹਾਂ।
4 ਮਹੀਨੇ ਸਾਡੇ ਕੋਲ ਰਿਹਾ, 3 ਮਹੀਨੇ, ਚਲੋ ਅਸੀਂ
ਤੁਸੀਂ 6 ਮਹੀਨੇ ਲਾ ਲਓ, ਤੁਸੀਂ 6 ਮਹੀਨੇ ਲਾ ਲਓ, ਤੁਸੀਂ 6 ਮਹੀਨੇ ਲਾ ਲਓ, ਤੁਸੀਂ 6 ਮਹੀਨੇ ਲਾ ਲਓ। ਹਾਂ।
ਇਹ ਕਹਿਣ ਲੱਗ ਪਏ ਵੀ 6 ਮਹੀਨੇ, 6 ਮਹੀਨੇ। ਇੱਕ ਭੈਣ ਨੇ ਵਿੱਚੋਂ ਇੰਦੇ ਹੀ ਕਹਿਤਾ ਵੀ ਸਾਡੇ ਕੋਲ ਸਾਲ ਦਾ।
ਹਾਂ, ਕਿਹਾ ਸੀਗਾ, ਹਾਂ।
ਕੋਈ ਗੱਲ ਨਹੀਂ, ਮਿਹਨਤ ਲੈਂਦਾ, ਕੰਮ ਕਰਦਾ, ਕੋਈ ਗੱਲ ਨਹੀਂ।
ਉਹਨੇ ਆਪਣਾ ਘਰ ਬਣਾਇਆ।
ਉਹ ਤਾਂ ਆਪਦੇ ਘਰੇ
ਉਹਨੇ ਘਰ ਬਣਾਇਆ ਆਪਣਾ।
ਰੋਜ਼ ਪੈਸੇ ਲੈ ਕੇ ਜਾਂਦਾ ਨਾਲੇ।
ਉਸ ਬੰਦੇ ਨੂੰ ਦਿਹਾੜੀ ਮਿਲਦੀ ਹੈ।
50 ਚ ਹੀ ਮੁੱਕੇ ਤੁਹਾਡੇ, ਭਾਵੇਂ ਜਿੰਨੇ ਚ ਮਰਜ਼ੀ ਮੁੱਕੇ, ਮੈਂ ਗੱਲ ਜਿਹੜੀ
ਹਾਂ, ਵੀ ਉਹ 7 ਸਾਲਾਂ ਦਾ ਤੁਸੀਂ ਲਈ ਫਿਰਦੇ ਆ, ਤੇ ਉਹ ਕਿਹੜਾ ਕਿਸੇ ਨੇ ਵੇਖਿਆ?
ਆਹੋ।
ਦੇਖਿਆ ਉਹਨੂੰ ਵੀ ਵੀਡੀਓ।
ਉਹ ਵੀ ਕਿਸੇ ਦਾ ਮਾਂ ਦਾ ਪੋਤੀ ਆ, ਹੋ ਸਕਦਾ ਉਹਨੂੰ ਲੈ ਕੇ ਫੇਰ ਮੈਂ ਆ ਜਾ।
ਗੱਲ ਸੁਣੋ ਵੀ ਉਹਦੇ ਮਾਂ ਪਿਓ ਨੂੰ ਤੁਸੀਂ ਕੀ ਮਨੀ ਆਰਡਰ ਕਰਤਾ ਹੁਣ ਤੱਕ? ਕਿਆ ਕੋਈ ਅੱਜ ਤੱਕ ਥਾਣੇ ਤਲਾਹ ਦਿੱਤੀ ਉਹਦੀ?
ਹਾਂ ਹਾਂ, ਦੂਜੇ ਦਾ ਵੀ ਜਾਂਦਾ।
ਇਹ ਜਿਹੜਾ ਕੋਈ ਵੀ ਪੰਚਾਇਤ ਤੇ ਗੱਲ ਕਰੇ, ਉਹਦੀ ਗੱਲ ਸੁਣੀ ਦੀ ਹੁੰਦੀ ਹੈ।
ਇਹ ਫਿਰੋਜ਼ਪੁਰ ਆਉਣਗੇ ਤਾਂ ਫਿਰੋਜ਼ਪੁਰ ਆਉਣਗੇ, ਕੋਈ ਗੱਲ ਨਹੀਂ ਗੀ, ਤਾਂ ਫਿਰੋਜ਼ਪੁਰ ਆ ਜਾਣਗੇ।
ਐਂ ਕਰੋ, ਜਿਹੜਾ ਅਸੀਂ ਨਾ ਤਾਂ ਤੁਹਾਨੂੰ ਮਸੀਤ ਤੇ ਚੜਾਈਏ।
ਚਲੋ ਤੁਸੀਂ ਨਹੀਂ ਚੁੱਕੋ, ਅਸੀਂ ਚੁੱਕਦੇ, ਫਿਰ ਤੁਹਾਨੂੰ ਯਕੀਨ ਹੈ।
ਗੁਰਦੁਆਰੇ
ਹਾਂ, ਠੀਕ ਹੈ। ਇੱਕ ਗੱਲ ਤੇ
ਇਹ ਕੰਮ ਜਿਹੜਾ ਬਹੁਤ ਮਾੜਾ ਹੁੰਦਾ ਜਿਹੜਾ।
ਮਾੜਾ ਤੇ ਹੈ ਹੀ ਹੈ ਜੀ, ਮਾੜਾ ਹੋ ਗਿਆ ਸਾਡੇ ਕੋਲ, ਤਾਂ ਹੀ ਅਸੀਂ ਝਟਕਾ
ਨਹੀਂ ਨਹੀਂ ਨਹੀਂ, ਜਿਹੜੀ ਸਹੁੰ ਖਵਾਉਣੀ ਹੈ ਨਾ ਕਿਸੇ
ਜੇ ਬੰਦਾ ਚੱਕੇ ਦਾ ਵੀ, ਇਹ ਵੀ ਤੁਹਾਨੂੰ ਪਤਾ ਵੀ ਇਹਦਾ ਜ਼ੁਲਮ ਕੀ ਬੰਦਾ, ਇਹ ਤਾਂ ਬੰਦਾ ਜੇ ਆਪਾਂ ਗੁੰਮਰਾਹ ਕਰ ਲੈਂਦਾ ਤਾਂ ਨਾ ਬੰਦਾ ਚੱਕੇ ਦਾ ਵੀ ਤੁਹਾਨੂੰ, ਤੂੰ ਸਿਆਣਾ ਬਿਆਣਾ ਬੰਦਾ, ਪੂਰਾ ਪੜ੍ਹਿਆ ਲਿਖਿਆ ਬੰਦਾ।
ਕਿੱਥੇ ਜਾਏਗਾ?
ਹਾਂਜੀ ਹਾਂਜੀ, ਉਹ
ਬੰਦਾ ਚੱਕੇ ਦਾ ਕੀ ਧਾਰਾਂ ਲੱਗਦਾ? ਤੁਸੀਂ ਇਹ ਤਾਂ ਕਹਿੰਦਾ ਵੀ ਕਾਨੂੰਨੀ ਤੌਰ ਦੇ ਉੱਤੇ ਆਪਾਂ ਐ ਨਹੀਂ ਹੋ ਸਕਦਾ, ਠੀਕ ਹੈ? ਜੇ ਆਪਾਂ ਤੈਨੂੰ ਆਪਾਂ ਚੱਕ ਕੇ ਲੈ ਜੰਨੇ ਆ, ਤੇਰੇ ਘਰ ਦੇ ਕੀ ਕਰਨਗੇ ਵੀ ਸਾਡਾ ਅਗਵਾ ਬੰਦਾ ਸਾਡਾ ਅਗਵਾ ਕਰਕੇ ਬੰਦੇ ਲੈ ਗਏ।
ਦਾ ਪਰਚਾ ਕਰਾਉਣਗੇ। ਮੈਂ ਤਾਂ ਤੁਹਾਨੂੰ ਕਿਹਾ ਨਹੀਂ ਵੀ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਇਹ ਗੱਲ ਕਹੀ ਹੈ, ਇੱਕੋ ਗੱਲ ਵੀ ਰੱਬ ਲਿਖਿਆ ਸੀ ਗੱਲ ਸਰਦਾਰ ਜੀ।
ਨਾ ਵੀ ਇਹ ਅਗਵਾ ਕੀਤੇ ਬੰਦੇ ਦਾ ਤਾਂ ਬਹੁਤ ਵੱਡਾ ਕੰਮ ਹੁੰਦਾ ਹੈ।
ਮੈਨੂੰ ਲੱਗਦਾ ਵੀ ਤੂੰ ਬੰਦਾ ਸਿਆਣਾ
ਕੋਈ ਨਹੀਂ ਮੰਨਦਾ, ਜੇ ਰੱਬ ਨੂੰ ਮੰਨਦਾ ਹੋਵੇ ਨਾ।
ਹਾਂਜੀ ਹਾਂਜੀ।
ਤੁਸੀਂ ਜਦੋਂ ਦਾ ਫੜਿਆ ਸੀ ਉਦੋਂ ਹੀ।
ਖੁਦ ਜਿਹੜਾ ਦੂਜਾ 7 ਸਾਲਾਂ ਦਾ ਬੈਠਾ ਸੀ, ਉਹਨੂੰ ਦੱਸ
ਆਹੋ, 7 ਸਾਲ।
ਰੱਬ ਨੂੰ ਮੰਨਦੇ ਸੀ ਤਾਂ ਉਹਨਾਂ ਨੇ ਇੰਨੀ ਕੁਰਬਾਨੀ ਦਿੱਤੀ ਤੇ ਬਚਾਇਆ ਉਹਦੇ। ਜੇ ਰੱਬ ਨੂੰ ਨਹੀਂ ਮੰਨਦੇ ਤਾਂ ਸਾਰੇ ਇੱਕੋ ਜਿਹੇ ਹੋ ਜਾ, ਫਿਰ ਗੱਲ ਨਹੀਂ ਬਣਨੀ।
ਤੁਹਾਨੂੰ ਮੈਂ ਗੱਲ ਕਹਾਂ? ਮੈਂ ਗੱਲ ਕਰਾਂ।